ਦੱਸਤੀ। ਆਪਣੀ ਗੱਡੀ ਸਪੀਕਰ ਵਾਲੀ ਵੀ ਆ ਰਹੀ ਹੈ ਤੇ ਆਪਣੀ ਗਿਣਤੀ ਵੀ ਹੋਰ ਆ ਰਹੀ ਹੈ। ਜਿਹੜੀ ਗੱਲ ਦੱਸੀ ਆ ਮਟਰਾਂ ਦੀ ਵੀ AP3 ਜਿਹੜਾ ਬੀ ਮਟਰਾਂ ਦਾ, ਇਸ ਸੇਠ ਨੇ ਕਹਿ ਕੇ ਦਿੱਤਾ ਵੀ ਇਹ 90 ਦਿਨ ਦੇ ਵਿੱਚ ਪੱਕ ਜੂਗਾ, 60 ਜਾਂ 70 ਦਿਨਾਂ 'ਚ ਪੱਕ ਜੂਗਾ, ਤਾਂ ਉਹ 120 ਦਿਨਾਂ ਤੱਕ ਉਹਦੇ ਕੋਈ ਫਲੀ ਨਹੀਂ ਲੱਗੀ। ਕਹਿਤਾ ਵੀ AP3 B ਹੈ, ਕੰਪਨੀ ਨੇ ਵੀ ਕਹਿਤਾ ਵੀ AP3 ਹੈ, ਪਰ ਭਰਾਵੋ ਬੀਆਂ ਦੇ ਵਿੱਚ ਬਹੁਤ ਵੱਡਾ ਘਪਲਾ ਹੈ। ਕਿਸਾਨ ਦਾ ਕੀ ਕਸੂਰ ਹੈ? 75,000 ਰੁਪਇਆ ਠੇਕੇ ਤੇ 4 ਕਿੱਲੇ ਲਏ ਨੇ। ਜੌਲੀਆਂ ਦਾ ਕਿਸਾਨ ਆ, ਜ਼ਮੀਨ ਲਈ ਆ ਰੇਤਗੜ੍ਹ, ਤਾਂ ਉਹਦੇ ਵਿੱਚ ਕੋਈ ਫਲੀ ਨਹੀਂ ਲੱਗੀ। ਐਡੇ ਐਡੇ ਬੂਟੇ ਹੋ ਗਏ ਮਟਰਾਂ ਦੇ। ਅੱਜ ਜਦੋਂ ਕਿਸਾਨ ਨਾਲ ਗੱਲ ਕਰਨ ਆਇਆ, ਪਹਿਲਾਂ ਵੀ ਦੋ ਵਾਰ ਆਇਆ, ਕਹਿੰਦਾ ਮੈਂ 2 ਦਿਨਾਂ ਨੂੰ ਗੱਲ ਕਰ ਲੂੰਗਾ। ਆਪ ਮਾਂ ਦਾ ਪੁੱਤ ਕੁੰਭ ਦੇ ਨਹਾਉਣ ਤੇ ਵਗ ਗਿਆ, ਕੋਈ ਫਿਕਰ ਨਹੀਂ ਕਿਸਾਨ ਦੀ। ਉਧਰ ਕਿਸਾਨ ਨੇ ਜਿਹੜੀ ਪਿਆਜ਼ਾਂ ਦੀ ਪੌਦ ਦਾ ਉਹ ਦੇ ਰੱਖੀ ਆ ਸਾਈ ਬੀਜਣ ਵਾਸਤੇ, ਇਹਦੇ ਘਰੇ ਦੁੱਧ ਪਾਉਂਦਾ, ਉਸੇ ਬੰਦੇ ਨੂੰ ਸਾਈ ਦੇ ਰੱਖੀ ਆ 50,000 ਰੁਪਈਆ। ਉਹ ਗਾਹਾਂ ਪੱਟ ਲਿਆਂਦੀ ਪਨੀਰੀ, ਉਹ ਪਨੀਰੀ ਵੀ ਪੱਕ ਰਹੀ ਆ ਪਈ। ਇਹ ਕੋਈ ਰਾਹ ਨਹੀਂ ਦੇ ਰਿਹਾ ਸੇਠ। ਇਹਨੂੰ ਵੱਡਾ ਭੁਲੇਖਾ ਕਿਸੇ ਗੱਲ ਦਾ। ਜੇ ਅਸੀਂ ਕਿਹਾ ਵੀ ਭਾਈ ਕੋਈ ਸਾਡੇ ਨਾਲ ਨਿਬੜ ਕਿਸੇ ਗੱਲ ਤੇ, ਤਾਂ ਕਹਿੰਦਾ ਜਿਹੜਾ ਕੁਝ ਤੁਸੀਂ ਹੁੰਦਾ ਕਰ ਲਓ। ਇਹਨੂੰ ਹੁਣ ਕਰਕੇ ਦੱਸਾਂਗੇ, ਕਿਉਂਕਿ ਇਹਨੂੰ ਬਹੁਤ ਵੱਡਾ ਭੁਲੇਖਾ ਹੈ। ਭੁਲੇਖਾ ਵੀ ਸਾਡੀਆਂ ਕੁਝ ਜਥੇਬੰਦੀਆਂ ਪਾਉਂਦੀਆਂ ਨੇ, ਜਿਹੜੀਆਂ ਇਹੋ ਜਿਹੇ ਗੰਧਲੇ ਬੰਦੇ ਨਾਲ ਮਿਲ ਕੇ ਉਹ ਕੁਝ ਸੈਟਲਮੈਂਟ ਕਰ ਜਾਂਦੀਆਂ ਨੇ। ਪਰ ਇਹਨੂੰ ਅਸੀਂ ਦੱਸਾਂਗੇ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੈਨੂੰ ਕਿਹੜੇ ਹਿਸਾਬ ਨਾਲ ਇਹ ਦੁਕਾਨ ਦੇ ਵਿੱਚੋਂ ਤੇਰਾ ਹਿਸਾਬ ਕਿਤਾਬ ਕਰਦੀ ਹੈ। ਇਹ ਭਰਾਵੋ, ਆ ਜਦੋਂ ਅਸੀਂ ਗੱਲ ਕਰ ਰਹੇ ਹਾਂ ਉਰੇ ਬੈਠੇ, ਤਾਂ ਹੋਰ ਕਿਸਾਨ ਆ ਗਿਆ ਇੱਕ, ਆ ਨੇੜੇ ਕਿਹੜੇ ਪਿੰਡ ਦਾ? ਨਿਜ਼ਾਮਨੀ ਵਾਲੇ ਦਾ। ਉਹ ਕਹਿੰਦਾ ਭਰਾਵੋ, ਮੇਰੇ ਨਾਲ ਵੀ ਇਹ ਕਿਸਾਨ ਨੇ ਬੜੀ, ਇਹਨੇ ਸੇਠ ਨੇ ਠੱਗੀ ਮਾਰੀ ਹੈ। ਕਹਿੰਦਾ 390 ਰੁਪਏ ਕਿਲੋ ਮੈਂ ਇਹਨੂੰ ਬਰਸੀਨ ਦਾ ਬੀ ਲੈ ਗਿਆ ਇਹਦੇ ਕੋਲੋਂ। ਕਹਿੰਦਾ ਕੋਈ ਬਰਸੀਨ ਨਹੀਂ ਹੋਇਆ ਉਹਦੇ ਵਿੱਚ, ਉਹ ਫੂਹੀ ਜੀ, ਸਾਰੀ ਫੂਹੀ ਜੀ ਪੈਦਾ ਹੋ ਗਈ, ਕਾਸਨੀ ਜੀ ਪੈਦਾ ਹੋ ਗਈ। ਕਹਿੰਦਾ ਇਸ ਤਰ੍ਹਾਂ ਠੱਗੀ ਮਾਰਦੇ ਨੇ ਇਹ। ਅਸੀਂ ਸਾਰਿਆਂ ਨੂੰ ਨਹੀਂ ਕਹਿੰਦੇ ਵੀ ਸਾਰੇ ਸੇਠ ਗਲਤ ਨੇ, ਪਰ ਇਹੋ ਜਿਹੇ ਕਰਪਟ, ਇਹੋ ਜਿਹੇ ਕਿਸਾਨਾਂ ਨਾਲ ਧੋਖੇ ਕਰਨ ਵਾਲੇ ਜਿਹੜੇ ਸੇਠ ਨੇ, ਇਹਨਾਂ ਦਾ ਭੁਲੇਖਾ ਭਰਾਵੋ ਕੱਢਾਂਗੇ। ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪਿਛਲੇ ਵਾਰ ਇੱਥੋਂ ਮੰਡੀ ਦੇ ਵਿੱਚੋਂ ਵੀ ਆ ਗਾਜੇਵਾਸ ਦੇ ਕਿਸਾਨ ਦੇ ਵਿੱਚ ਉਹ ਬੀ ਲੈ ਗਿਆ ਬਾਸਪਤੀ ਦਾ, ਉਹਦੇ 60% ਝੰਡਾ ਰੋਗ ਪੈਦਾ ਹੋ ਗਿਆ, ਤਾਂ ਪੂਰੇ ਪੈਸੇ ਉਹ ਤੋਂ ਵਾਪਸ ਲੈ ਕੇ ਗਿਆ। ਖੁਸ਼ ਹੋ ਕੇ ਦਿੱਤੇ ਨੇ ਸੇਠ ਨੇ ਵੀ ਠੀਕ ਆ, ਮੇਰਾ ਬੀ ਬੇਸ਼ੱਕ ਬਾਸਪਤੀ ਕੋਈ ਠੀਕ ਹੈ, ਕੋਈ ਗੜਬੜ ਹੋ ਸਕਦੀ ਹੈ, ਇਹ ਕਿਸਾਨ ਦਾ ਕੋਈ ਕਸੂਰ ਨਹੀਂ ਹੈਗਾ। ਇਹ ਮਾਂ ਦਾ ਪੁੱਤ ਐਡਾ ਨਲਾਇਕ, ਕਹਿੰਦਾ ਜੀ ਉਹਨੇ ਰੇਹਾਂ ਸਪਰੇਹਾਂ ਵੱਧ ਪਾਤੀਆਂ ਹੋਣੀਆਂ, ਉਹਨੇ ਕਦੋਂ ਬੀਜਿਆ ਹੋਣਾ, ਉਹਨੇ ਤਾਂ ਰੇਹ ਤੇਲ ਵੱਧ ਪਾਤਾ ਹੋਣਾ। ਮਤਲਬ ਆਪਦੇ ਪੈਰ ਤੇ ਕੋਈ ਪਾਣੀ ਨਹੀਂ ਪੈਣ ਦੇ ਰਿਹਾ। ਇਸ ਕਰਕੇ ਇਹਨੂੰ ਐਂ ਜੇ ਲੱਗਦਾ ਵੀ ਇਹ 10 ਬੰਦੇ ਆਏ ਨੇ, 15 ਬੰਦੇ ਆਏ ਨੇ, ਇੱਥੇ 1000 2000 ਬੰਦੇ ਇਕੱਠ ਹੋਣ ਨੂੰ ਸਾਡੀ ਜਥੇਬੰਦੀ ਦਾ ਇਹਨੂੰ ਕੋਈ ਭੁਲੇਖਾ ਨਹੀਂ। ਇਸ ਕਰਕੇ ਵੀਡੀਓ ਚੱਲ ਰਹੀ ਹੈ, ਅਸੀਂ ਇਹ ਵੀਡੀਓ ਦੇ ਜ਼ਰੀਏ ਵੀ ਲਾਈਵ ਚੱਲ ਰਿਹਾ। ਬੇਨਤੀ ਕਰਦੇ ਹਾਂ ਸਾਰੇ ਪਿੰਡਾਂ ਨੂੰ, ਸੁਨੇਹੇ ਵੀ ਲਾ ਰਿਹਾ ਪ੍ਰਧਾਨ ਵੀ ਇੱਥੇ ਪਹੁੰਚੋ ਤਾਂ ਕਿ ਇਸ ਸੇਠ ਦਾ ਇੱਥੇ ਲੋਕਾਂ ਦੇ ਸਾਹਮਣੇ ਆ ਜਿਹੜੀ ਮਾਰਕੀਟ ਹੈ, ਜਿਹੜੇ ਹੋਰ ਸਾਡੇ ਵੀਰ ਸੇਠ ਨੇ ਇੱਥੇ, ਉਹਨਾਂ ਦੇ ਸਾਹਮਣੇ ਇਹੋ ਜਿਹੇ ਗੰਧਲੇ ਸੇਠ ਦੀ ਜਿਹੜੀ ਧੋਖਾ ਕਰਦਾ ਕਿਸਾਨਾਂ ਨਾਲ, ਉਹ ਸਾਰੀ ਅਸੀਂ ਸਾਹਮਣੇ ਰੱਖਾਂਗੇ, ਕਿਉਂਕਿ ਸਾਡੀਆਂ ਟੀਮਾਂ ਅੱਜ ਹੋਰ ਹੋਰ ਕਿਤੇ ਹਰ ਮਸਲਿਆਂ 'ਚ ਗਈਆਂ ਹੋਈਆਂ ਨੇਗੀਆਂ। ਇਸ ਕਰਕੇ ਭੁਲੇਖਾ ਇਸ ਸੇਠ ਨੂੰ, ਜੇ ਤੂੰ ਬੀ ਦਿੱਤਾ ਕਹਿ ਕੇ ਵੀ ਇਹ 60 ਦਿਨਾਂ 'ਚ ਪੱਕੂਗਾ, ਤਾਂ ਉਹ ਡਬਲ ਡਬਲ ਟਾਈਮ ਲੈ ਗਿਆ, 120 ਦਿਨ ਲੈ ਗਿਆ। 120 ਦਿਨ ਬਾਅਦ ਵੀ ਉਹ ਤੇ ਫਲੀ ਨਹੀਂ ਲੱਗੀ, ਹਜੇ ਪੈਰ ਤੇ ਪਾਣੀ ਨਹੀਂ ਪੈਣ ਦਿੰਦਾ, ਹਜੇ ਕਹਿੰਦਾ ਤੁਸੀਂ ਕਰ ਲਓ ਜਿਹੜਾ ਕੁਝ ਕਰਨਾ। ਇਸ ਕਰਕੇ ਭਰਾਵੋ, ਤਾਂ ਹੀ ਕਿਸਾਨ ਇਹੋ ਜਿਹੇ ਗੰਧਲੇ ਸੇਠ, ਇਹ ਸੇਠਾਂ ਕਰਕੇ ਕਿਸਾਨ ਖੁਦਕੁਸ਼ੀਆਂ ਕਰਦੇ ਨੇ, ਤਾਂ ਹੀ ਖੇਤਾਂ ਦੇ ਵਿੱਚ ਸਲਵਾਸ ਖਾਂਦੇ ਨੇਗੇ। ਇਸ ਕਰਕੇ ਸਰਕਾਰਾਂ ਸਾਨੂੰ ਮਾਰਦੀਆਂ ਨੇਗੀਆਂ ਮਹਿੰਗੇ ਬੀਜ ਦੇ ਕੇ, ਮਹਿੰਗੀਆਂ ਸਪਰੇਹਾਂ ਦੇ ਕੇ, ਤੇ ਇਹੋ ਜਿਹੇ ਸੇਠ ਵੀ ਸਾਨੂੰ ਜਿਹੜੇ ਮਾਰਨ ਤੇ ਤੁਲੇ ਹੋਏ ਨੇਗੇ। ਇਸ ਕਰਕੇ ਇਸ ਸੇਠ ਦਾ ਜਿਹੜਾ ਭੁਲੇਖਾ ਨਾ, ਉਹ ਅੱਜ ਕੱਢ ਕੇ ਜਾਵਾਂਗੇ। ਇਸ ਕਰਕੇ ਵੀਡੀਓ ਦੇ ਜ਼ਰੀਏ ਕਹਿੰਦੇ ਸਾਰੇ ਪਿੰਡਾਂ ਨੂੰ ਵੀ ਛੇਤੀ ਤੋਂ ਛੇਤੀ ਇੱਥੇ ਪਹੁੰਚੋ। ਪ੍ਰਧਾਨ ਨੂੰ ਵੀ ਫੋਨ ਕਰਤਾ, ਉਹ ਸੰਗਰੂਰ ਤੋਂ ਚੱਲ ਪਏ ਨੇ, ਆਪਣੀਆਂ ਸਪੀਕਰ ਵਾਲੀਆਂ ਗੱਡੀਆਂ ਇੱਥੇ ਆ ਰਹੀਆਂ ਨੇਗੀਆਂ। ਇਸ ਕਰਕੇ ਜਦੋਂ ਤੱਕ ਇਹ ਗੱਲ ਦਾ ਇਹ ਭਰਪਾਈ ਪੂਰੀ ਨਹੀਂ ਕਰਦਾ ਹੈਗਾ, ਉਹ 4 ਕਿੱਲੇ ਵਾਹਣ ਦੀ ਭਰਪਾਈ ਨਹੀਂ ਕਰਦਾ ਹੈਗਾ, ਉਦੋਂ ਤੱਕ ਇੱਥੋਂ ਨਹੀਂ ਜਾਂਦੇ ਹੈਗੇ, ਚਾਹੇ ਸਾਨੂੰ ਰਾਤ ਲੱਗੇ, ਚਾਹੇ ਕਿੰਨੇ ਮਰਜ਼ੀ ਦਿਨ ਲੱਗਣ। ਇਸ ਕਰਕੇ ਕਹਿੰਦੇ ਆ ਭਰਾਵੋ, ਜਿਹੜੇ ਵੀਡੀਓ ਦੇਖ ਰਹੇ ਨੇ ਸਾਡੇ ਇਕਾਈਆਂ, ਉਹ ਛੇਤੀ ਤੋਂ ਛੇਤੀ ਇੱਥੇ ਪਹੁੰਚਣ ਤਾਂ ਕਿ ਜਿਹੜਾ ਇਹ ਸੇਠ ਦਾ ਆਪਾਂ ਭੁਲੇਖਾ ਉਹ ਕੱਢ ਸਕੀਏ। ਤੇ ਇੱਥੇ ਪ੍ਰਧਾਨ ਨੂੰ ਕਹਿਣਾ ਵੀ ਦਰੀਆਂ ਦੁਰੀਆਂ ਦਾ ਬੰਦੋਬਸਤ ਕਰੋ, ਹੋ ਸਕਦਾ ਇੱਥੇ ਟੈਂਟ ਵੀ ਲਾਉਣਾ ਪਵੇ। ਤੁਹਾਡਾ ਸਾਰਿਆਂ ਦਾ ਧੰਨਵਾਦ।
ਖਾਦ ਦਾ ਵੀ ਕਰੋ ਜੀ ਨਾਲ ਖਾਦ।